ਮਾਈਨਿੰਗ ਮਾਫੀਆ ਨੂੰ ਲੈ ਕੇ ਮੰਤਰੀ ਹਰਜੋਤ ਬੈਂਸ ਦੇ ਉੱਤੇ ਸਵਾਲ ਚੱਕੇ ਜਾ ਰਹੇ ਹਨ ਤੇ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਹੈ ਕਿ ਸ਼ਰੇਆਮ ਮਾਈਨਿੰਗ ਹੋ ਰਹੀ ਹੈ, ਪਰੰਤੂ ਅਜੇ ਤੱਕ ਇਸ ਦੇ ਉੱਤੇ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ।
ਦੇਖੋ ਮੈਡਮ, ਇਹ ਲੈਣਾ ਵੀ ਨਹੀਂ ਕਿਸੇ ਨੇ ਇਸ ਦੇ ਉੱਤੇ ਐਕਸ਼ਨ ਲੈਣਾ ਕਿਹਨੇ ਹੈ? ਜਿਹੜੇ ਆਪ ਕਰਾਉਂਦੇ ਹੋਣ ਉਹ ਕੀ ਉਹਦੇ ਤੇ ਲੈਣਗੇ? ਪਿਛਲੇ ਦਿਨਾਂ ਦੇ ਵਿੱਚ ਟ੍ਰਿਬਿਊਨ ਵਗੈਰਾ ਅਖਬਾਰਾਂ ਦੇ ਵਿੱਚ ਸ਼ਰੇਆਮ ਜਿਹੜਾ ਹੈਗਾ ਸਾਰੀ ਮਸ਼ੀਨਰੀ ਖੜੀ ਦਿਖਾਈ ਗਈ ਹੈਗੀ ਆ, ਪਰ ਉਹਦਾ ਕੀ ਬਣਿਆ? ਕਿਸੇ ਦਾ ਕੁਝ ਨਹੀਂ ਬਣਦਾ। ਇਹ ਜਿਹੜਾ ਸਰਕਾਰ ਹੈ, ਇਹ ਜਿਹੜਾ ਲੋਕਤੰਤਰ ਹੈ, ਇਸ ਦੇ ਵਿੱਚ ਇੰਨਾ ਲਚਕੀਲਾਪਣ ਹੈਗਾ ਕਿ ਅਮੀਰ ਲਈ ਸਰਕਾਰ ਜਿਹੜਾ ਕਾਨੂੰਨ ਹੋਰ ਹੈਗਾ ਔਰ ਗਰੀਬ ਲਈ ਹੋਰ ਹੈਗਾ। ਗਰੀਬ ਹੈ ਜਿਹੜਾ ਉਹ ਇੱਥੇ ਪਿਸਦਾ ਰਹਿੰਦਾ ਸਾਡੇ ਕੋਲ ਆ ਕੇ ਚੱਕੀ ਦੇ ਪੁੜਾਂ ਦੇ ਵਿੱਚ। ਅਮੀਰ ਆਦਮੀ ਹੈ ਜਿਹੜਾ ਉਹ ਸੁਪਰੀਮ ਕੋਰਟ ਤੱਕ, ਹਾਈ ਕੋਰਟ ਤੱਕ ਆਪਣੀਆਂ ਬਾਹਰ ਦੀ ਬਾਹਰ ਕਢਾ ਕੇ ਕੋਈ ਨਾ ਕੋਈ ਆਪਣੇ ਇੰਤਜ਼ਾਮ ਕਰਕੇ ਸਾਫ਼ ਨਿਕਲ ਜਾਂਦਾ।
ਜੀ, ਤੇ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਹੀ ਇਹ ਗੱਲ ਕਹਿੰਦੇ ਨੇ ਕਿ ਜਿਹੜੀਆਂ ਪਚੱਤਰ ਸਾਲ ਪੁਰਾਣੀਆਂ ਸਰਕਾਰਾਂ ਸੀ, ਉਹਨਾਂ ਨੇ ਪੰਜਾਬ ਦਾ ਪੈਸਾ ਲੁੱਟ ਲਿਆ, ਤੇ ਹੁਣ ਪੰਜਾਬ ਸਰਕਾਰ ਦੇ ਉੱਤੇ ਇਲਜ਼ਾਮ ਲੱਗੇ ਜਾ ਰਹੇ ਨੇ ਤੇ ਕਿਹਾ ਜਾ ਰਿਹਾ ਕਿ ਨੌ ਸੌ ਇਕਤਾਲੀ ਕਰੋੜ ਦਾ ਮੁੜ ਤੋਂ ਕਰਜ਼ਾ ਲੈ ਲਿਆ ਹੈ, ਤੇ ਜਿਹੜਾ ਪੰਜਾਬ ਦਾ ਪੈਸਾ ਹੁਣ ਕਿੱਥੇ ਵਰਤਿਆ ਜਾਂਦਾ?
ਦੇਣ ਦਾ ਜਵਾਬ ਇਹਨਾਂ ਨੂੰ ਦੇਣਾ ਪਊਗਾ। ਵਰਤਿਆ ਕਿੱਥੇ ਜਾ ਰਿਹਾ? ਨੌ ਸੌ ਇਕਤਾਲੀ ਕਰੋੜ ਰੁਪਏ ਦੀਆਂ ਉਹਨਾਂ ਨੇ ਉਹ ਜਿਹੜੀਆਂ ਕਿ ਤਨਖਾਹਾਂ ਦੇ ਦੇਣੀਆਂ, ਫੇਰ ਠੂਠਾ ਖਾਲੀ।
ਜੀ
ਔਰ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਕੇਸ ਪੈ ਰਹੇ ਹੈਗੇ ਆ ਕਿ ਫਰੀ ਬੀਜ਼ ਹੈ ਜਿਹੜੀਆਂ ਉਹਨਾਂ ਨੂੰ ਖਤਮ ਕਰਿਆ ਜਾਵੇ। ਮੈਂ ਸਿੰਪਲ ਗੱਲ ਕਰਦਾ, ਬਿਜਲੀ ਬਲਦੀ ਆ, ਜੇ ਮੈਂ ਇਹਨੂੰ ਯੂਜ਼ ਕਰ ਰਿਹਾ, ਮੈਂ ਇਹਦੇ ਪੇ ਕਰਾਂ, ਠੀਕ ਹੈ। ਜੇ ਮੈਨੂੰ ਇਹਦੇ ਤੇ ਇਹ ਮਾਫ ਹੋਊਗੀ, ਉਰੇ ਖੈਰਾਤ ਥੋੜ੍ਹਾ ਚੱਲ ਰਹੀ ਹੈ ਇਸ ਕੰਟਰੀ ਦੇ ਵਿੱਚ। ਮੈਂ ਬਾਹਰਲੇ ਕੰਟਰੀਜ਼ ਦੇ ਵਿੱਚ ਜਾਂਦਾ ਰਹਿਣਾ, ਆਉਂਦਾ ਰਹਿਣਾ, ਮੈਨੂੰ ਨਹੀਂ ਲੱਗਦਾ ਹੈਗਾ ਕਿ ਅਮਰੀਕਾ ਦੇ ਵਿੱਚ ਥੋੜਾ ਸਾਹ ਵੀ ਹੈ ਜਿਹੜਾ ਉਹ ਫਰੀ ਦਾ ਹੈਗਾ। ਉਹ ਲੋਕ ਉਹਨਾਂ ਸਹੂਲਤਾਂ ਵੀ ਮਿਲਦੀਆਂ ਤੇ ਉਹ ਟੈਕਸ ਵੀ ਪੇ ਕਰਦੇ ਆ। ਇੱਥੇ ਨਾ ਅਸੀਂ ਟੈਕਸ ਪੇ ਕਰਨਾ ਚਾਹੁੰਦੇ ਆ ਔਰ ਫਰੀ ਬੀਜ਼ ਤੇ ਇੱਕ ਕਿਸਮ ਦਾ ਐ ਸਮਝੋ ਲੋਕਾਂ ਨੂੰ ਇੱਕ ਨਸ਼ਾ ਲਾਇਆ ਜਾ ਰਿਹਾ।
ਜੀ ਤੇ ਇੱਕ ਹੋਰ ਕੁਐਸਚਨ ਤੁਹਾਨੂੰ ਪੁੱਛਣ ਲੱਗੀ ਹਾਂ, ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹਮੇਸ਼ਾ ਹੀ ਨੌਜਵਾਨਾਂ ਨੂੰ ਅੱਗੇ ਆਉਣ ਲਈ ਕਿਹਾ ਜਾਂਦਾ ਹੈ, ਹੁਣ ਉਹ ਉਹਦੀ ਸਥਿਤੀ ਕਿੱਥੇ ਤੱਕ ਪਹੁੰਚ ਗਈ ਆ?
ਦੇਖੋ, ਪਿਛਲੇ ਦਿਨਾਂ ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਯੂਥ ਵਿੰਗ ਹੈਗਾ, ਬਹੁਤ ਵਧੀਆ ਕਾਰਗੁਜ਼ਾਰੀ ਲੋਕਾਂ ਨੂੰ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈਗਾ।
ਜੀ,
ਔਰ ਲੋਕਾਂ ਦੇ ਦੇਖੋ, ਜਿਹੜੀ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਨਾ, ਉਸ ਦੇ ਵਿੱਚ ਵੀ ਆ ਜਿਹੜੇ ਯੂਥ ਸੀ ਉਹਦਾ ਬਹੁਤ ਵੱਡਾ ਰੋਲ ਸੀ। ਉਹਨਾਂ ਨੇ ਯੂਥ ਨੇ ਇੱਕ ਐਡਾ ਰੋਲ ਨਿਭਾਇਆ ਜਿਹਦੇ ਸਦਕਾ ਉਹਨਾਂ ਨੇ ਆਪਣੇ ਮਾਂ ਪਿਓ ਜਿਹੜੇ ਹੈਗੇ ਆ, ਚਾਹੇ ਉਹ ਕੱਟੜ ਅਕਾਲੀ ਸੀ ਜਾਂ ਕਾਂਗਰਸ ਸੀ, ਉਹਨਾਂ ਨੂੰ ਤੋੜ ਕੇ ਜਿਹੜਾ ਹੈਗਾ ਦੂਸਰੇ ਪਾਸੇ ਨੂੰ ਲਾਇਆ। ਅੱਜ ਉਹੀ ਯੂਥ ਜਿਹੜਾ ਹੈਗਾ ਉਸੇ ਤਰੀਕੇ ਦੇ ਨਾਲ ਪਿੱਛੇ ਨੂੰ ਮੁੜ ਰਿਹਾ। ਯੂਥ ਦਾ ਹਮੇਸ਼ਾ ਹੀ ਅਹਿਮ ਰੋਲ ਰਹਿੰਦਾ, ਚਾਹੇ ਤੁਸੀਂ ਦਿੱਲੀ ਵਾਲੇ ਕਿਸਾਨ ਅੰਦੋਲਨ ਦੀ ਗੱਲ ਕਰ ਲਓ, ਚਾਹੇ ਤੁਸੀਂ ਹੋਰ ਪੁਰਾਣੀਆਂ ਮੂਵਮੈਂਟਾਂ ਦੀ ਗੱਲ ਕਰ ਲਓ, ਤਾਂ ਅਕਾਲੀ ਦਲ ਵੀ ਇਸ ਪਾਸੇ ਨੂੰ ਸੋਚ ਸਮਝ ਰਿਹਾ ਹੈਗਾ ਕਿ ਯੂਥ ਦੀ ਇਨਵੋਲਵਮੈਂਟ ਦੀ ਬਹੁਤ ਜ਼ਰੂਰਤ ਹੈਗੀ ਔਰ ਯੂਥ ਨੂੰ ਜਿਹੜਾ ਹੈਗਾ ਅਸੀਂ ਬਹੁਤ ਅੱਗੇ ਕਰ ਰਹੇ ਹਾਂ।
ਜੀ, ਬਹੁਤ ਸਾਰੀਆਂ ਸਰਕਾਰਾਂ ਨੇ ਜਿਹੜੀ ਦਿੱਲੀ ਤੋਂ ਚੱਲਦੀਆਂ ਨੇ, ਪਰੰਤੂ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਉਹ ਹਮੇਸ਼ਾ ਹੀ ਪੰਜਾਬੀਆਂ ਦੀ ਸਰਕਾਰ ਆ ਤੇ ਨੌਜਵਾਨਾਂ ਨੂੰ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਹੁਣ ਅੱਗੇ ਆਉਣ ਦਾ ਮੌਕਾ ਵੀ ਮਿਲ ਰਿਹਾ ਹੈ, ਤੇ ਹੁਣ ਇਹਦੀ ਸਥਿਤੀ ਕਿੱਥੇ ਤੱਕ ਪਹੁੰਚ ਰਹੀ ਆ?
ਦੇਖੋ, ਆ ਤੁਸੀਂ ਦੇਖਿਆ ਹੋਣਾ ਕਿ ਪਿੱਛੇ ਯੂਥ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਲਾਏ ਗਏ ਹੈਗੇ ਆ, ਝਿੰਜਰ ਸਾਹਿਬ, ਉਹ ਇੱਕ ਆਮ ਇੱਥੇ ਆਪਣੇ ਝਿੰਜਰਾਂ ਪਿੰਡ ਦੇ ਇੱਕ ਆਮ ਕਿਸਾਨ ਘਰ ਦੇ ਜਿਹੜੇ ਹੈਗੇ ਆ ਬੇਟੇ ਹੈਗੇ ਆ, ਔਰ ਉਹ ਬੜਾ ਵਧੀਆ ਆਪਣੇ ਵੱਲੋਂ ਰੋਲ ਕਰ ਰਹੇ ਆ, ਨਿਭਾ ਰਹੇ ਹੈਗੇ ਆ।
ਜੀ।
ਤੇ ਇਸ ਤਰ੍ਹਾਂ ਹੀ ਮੈਨੂੰ ਇਹ ਲੱਗਦਾ ਹੈਗਾ ਕਿ ਜਿਹੜੇ ਆਮ ਲੋਕ ਹੈਗੇ ਆ, ਉਹਨਾਂ ਦੀ ਜਦੋਂ ਤੱਕ ਇਨਵੋਲਵਮੈਂਟ ਨਹੀਂ ਹੁੰਦੀ, ਜਿਹੜੀ ਪੁਰਾਣੀ ਲੀਡਰਸ਼ਿਪ ਹੈਗੀ ਜਿਹਨੂੰ ਲੋਕ ਪਰਖ ਚੁੱਕੇ ਹੈਗੇ ਆ, ਉਹਨਾਂ ਥੋੜਾ ਜਿਹਾ ਆਪਣੇ ਆਪ ਹੀ ਕਿਨਾਰਾ ਜ਼ਰੂਰ ਮੈਨੂੰ ਲੱਗਦਾ ਕਰਨਾ ਚਾਹੀਦਾ।
ਜੀ।